ਜਲੰਧਰ ਜਿਮਨੀ ਚੋਣਾਂ ਦੇ ਵਿੱਚ ਦੋ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਕਿਸ ਉਮੀਦਵਾਰ ਦੀ ਸਥਿਤੀ ਜਿਹੜੀ ਸਭ ਤੋਂ ਜ਼ਿਆਦਾ ਮਜ਼ਬੂਤ ਹੈ, ਕਾਇਮ ਹੈ, ਆਓ ਜਾਣਦੇ ਹਾਂ। ਆਪਣੇ ਨਾਲ ਨੇ ਸੀਨੀਅਰ ਪੱਤਰਕਾਰ ਗੁਰਪ੍ਰੀਤ ਸਿੰਘ ਚੱਠਾ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਵਿਚਾਰ ਹੈ। ਹਾਂਜੀ ਗੁਰਪ੍ਰੀਤ ਜੀ, ਜਲੰਧਰ ਦੇ ਵਿੱਚ ਦੋ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ ਨੇ, ਤੁਸੀਂ ਇਹਨਾਂ ਨੂੰ ਕਿਵੇਂ ਦੇਖਦੇ ਹੋ?
ਜੇਕਰ ਗੱਲ ਕੀਤੀ ਜਾਵੇ ਜਲੰਧਰ ਜਿਮਨੀ ਚੋਣ ਦੀ ਤਾਂ ਪੂਰਾ ਸਿਆਸੀ ਮਾਹੌਲ ਹੁਣ ਭਖਣਾ ਸ਼ੁਰੂ ਹੋ ਗਿਆ, ਕਿਉਂਕਿ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ, ਜਿਸ ਨੇ ਕਿ ਲੋਕ ਸਭਾ ਦੇ ਵਿੱਚ ਵੀ ਆਪਣੇ ਉਮੀਦਵਾਰ ਉਤਾਰਨ ਵਿੱਚ ਪਹਿਲ ਕਦਮੀ ਕੀਤੀ, ਤਾਂ ਹੁਣ ਜਿਮਨੀ ਚੋਣਾਂ ਵਿੱਚ ਸਭ ਤੋਂ ਪਹਿਲਾਂ ਮਹਿੰਦਰ ਭਗਤ ਦਾ ਐਲਾਨ ਕਰਦੀ ਹੈ ਆਮ ਆਦਮੀ ਪਾਰਟੀ ਆਪਣੇ ਉਮੀਦਵਾਰ ਦਾ। ਉਸ ਤੋਂ ਬਾਅਦ ਹੀ ਨਾਲ ਦੀ ਨਾਲ ਇੱਕ ਹੋਰ ਪਾਰਟੀ BJP ਦੇ ਵੱਲੋਂ ਵੀ ਆਪਣੇ ਉਮੀਦਵਾਰ ਦਾ ਜਿਹੜਾ ਐਲਾਨ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਅਸੀਂ ਦਰਸ਼ਕਾਂ ਨੂੰ ਦੱਸਾਂਗੇ ਕਿ ਮਾਹੌਲ ਕਿਸ ਤਰੀਕੇ ਦਾ ਬਣ ਰਿਹਾ, ਕਿਉਂਕਿ ਜੇਕਰ ਪਹਿਲੀਆਂ ਚੋਣਾਂ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀਆਂ ਵਿਧਾਨ ਸਭਾ ਦੀਆਂ ਜਨਰਲ ਚੋਣਾਂ ਤੋਂ ਬਾਅਦ ਬਹੁਤ ਸਾਰੀਆਂ ਚੋਣਾਂ ਪੰਜਾਬ ਦੇ ਵਿੱਚ ਹੋ ਚੁੱਕੀਆਂ ਨੇ। ਉਹ 'ਚ ਜਿਮਨੀ ਚੋਣਾਂ ਵੀ ਨੇ, ਉਹਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਵੀ ਆ ਗਈਆਂ, ਹਾਲਾਂਕਿ ਪੰਚਾਇਤੀ ਚੋਣਾਂ ਫਿਲਹਾਲ ਨਹੀਂ ਹੋਈਆਂ ਹੈਗੀਆਂ। ਪਰ ਇਹਦੇ ਵਿੱਚ ਜਿਹੜੀ ਸਥਿਤੀ ਆ ਉਹ ਕੀ ਬਣੀ ਹੋਈ ਹੈ? ਜੇਕਰ ਮਹਿੰਦਰ ਭਗਤ ਦੀ ਗੱਲ ਕੀਤੀ ਜਾਵੇ ਤਾਂ ਕੋਈ ਜ਼ਿਆਦਾ ਵੱਡਾ ਚਿਹਰਾ ਵੀ ਨਹੀਂ ਹੈਗੇ, ਹਾਲਾਂਕਿ ਕੁਝ ਲੋਕ ਜਾਣਦੇ ਹੋਣਗੇ ਉਹਨਾਂ ਨੂੰ, ਪਰ ਤਾਂ ਕੁਝ ਚਿਹਰੇ ਹੁੰਦੇ ਨੇ ਜਿਹੜੇ ਐਕਟਿਵ ਹੁੰਦੇ ਨੇ ਸਿਆਸਤ ਦੇ ਵਿੱਚ, ਤਾਂ ਉਹਨਾਂ ਦਾ ਚਿਹਰਾ ਵੀ ਹੁੰਦਾ ਇੱਕ, ਪਰ ਇਹ ਕੋਈ ਵੱਡਾ ਚਿਹਰਾ ਨਹੀਂ। ਸ਼ੀਤਲ ਅੰਗੁਰਾਲ ਇੱਕ ਵੱਡਾ ਚਿਹਰਾ ਹੈਗੇ ਨੇ, ਪਰ ਉਹ ਪਾਰਟੀ BJP ਵੱਲੋਂ ਨੇ। ਕਿਉਂਕਿ ਜਦੋਂ ਆਪਾਂ ਗੱਲ ਕਰੀਏ ਇਹ ਜਲੰਧਰ ਜਿਮਨੀ ਚੋਣ ਕਿਉਂ ਹੋਣ ਲੱਗੀ ਹੈ, ਕਿਉਂਕਿ ਪਹਿਲਾਂ ਵੀ ਜਿਮਨੀ ਚੋਣ ਹੋਈ ਹੈ ਲੋਕ ਸਭਾ ਨੂੰ ਲੈ ਕੇ, ਕਿਉਂਕਿ ਜਿਹੜੇ ਸੀਗੇ ਚੌਧਰੀ ਪਰਿਵਾਰ ਤੋਂ ਸੀਗੇ ਸੰਤੋਖ ਚੌਧਰੀ, ਉਹਨਾਂ ਦੀ ਡੈਥ ਹੋ ਜਾਂਦੀ ਹੈ ਜਦੋਂ ਭਾਰਤ ਜੋੜੋ ਯਾਤਰਾ ਕੀਤੀ ਜਾ ਰਹੀ ਸੀ ਰਾਹੁਲ ਗਾਂਧੀ ਵੱਲੋਂ। ਉਸ ਤੋਂ ਬਾਅਦ ਫਿਰ ਜਿਮਨੀ ਚੋਣ ਹੁੰਦੀ ਹੈ, ਉਹਨਾਂ ਦੀ ਪਤਨੀ ਕਰਮਜੀਤ ਕੌਰ ਚੌਧਰੀ ਨੂੰ ਮੈਦਾਨ ਵਿੱਚ ਉਤਾਰਿਆ ਜਾਂਦਾ ਹੈ। ਜਲੰਧਰ ਦੀ ਮੈਂ ਗੱਲ ਕਰ ਰਿਹਾ। ਤਾਂ ਉਸ ਤੋਂ ਬਾਅਦ ਫਿਰ ਕੀ ਹਾਲਾਤ ਬਣਦੇ ਨੇ ਕਿ ਆਮ ਆਦਮੀ ਪਾਰਟੀ ਸੁਸ਼ੀਲ ਰਿੰਕੂ ਨੂੰ, ਜਿਹੜਾ ਕਿ ਸੁਸ਼ੀਲ ਰਿੰਕੂ 2022 ਦੀਆਂ ਚੋਣਾਂ ਵਿੱਚ ਸ਼ੀਤਲ ਅੰਗੁਰਾਲ ਤੋਂ ਹਾਰਿਆ ਸੀ, congress ਪਾਰਟੀ 'ਚ ਸੀ 2022 ਦੇ ਵਿੱਚ, ਤਾਂ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ ਨੇ ਹਰਾਇਆ। ਉਸ ਤੋਂ ਬਾਅਦ ਜਿਮਨੀ ਚੋਣ ਦੇ ਵਿੱਚ ਉਹੀ ਆਮ ਆਦਮੀ ਪਾਰਟੀ ਉਹਨਾਂ ਨੂੰ ਹਰਾਉਣ ਵਾਲਿਆਂ ਨੂੰ ਖਿੱਚ ਲਿਆਉਂਦੀ ਹੈ, ਜਿੱਤ ਜਾਂਦੇ ਨੇ, ਇੱਕ ਸਾਲ ਵਾਸਤੇ MP ਬਣ ਜਾਂਦੇ ਨੇ ਸ਼ੀਤਲ ਅੰਗੁਰਾਲ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਪਣਾ ਉਮੀਦਵਾਰ ਵੀ ਐਲਾਨ ਦਿੰਦੀ ਹੈ ਸ਼ੀਤਲ ਅੰਗੁਰਾਲ ਨੂੰ 2024 ਦੀਆਂ ਚੋਣਾਂ 'ਚ, ਪਰ ਉਹ ਵਿੱਚ ਵਿਚਾਲੇ ਛੱਡ ਕੇ ਚਲੇ ਜਾਂਦੇ ਨੇ BJP ਦੇ ਵਿੱਚ, ਫਿਰ BJP ਉਹਨਾਂ ਨੂੰ ਮੈਦਾਨ 'ਚ ਉਤਾਰ ਦਿੰਦੀ ਹੈ। ਇੱਕ ਪਾਸੇ ਟਿਕਟ ਮਿਲਿਆ ਹੋਇਆ ਸੀਗਾ, ਪਹਿਲਾਂ ਵੀ MP ਸੀ, ਦੂਜੇ ਪਾਸੇ ਉਹ ਦੋਵੇਂ ਚੀਜ਼ਾਂ ਛੱਡ ਕੇ ਜਿਹੜੇ ਜਾ ਕੇ ਫਿਰ BJP 'ਚ ਚਲੇ ਜਾਂਦੇ ਆ। ਉਸ ਤੋਂ ਬਾਅਦ ਸਥਿਤੀ ਕੀ ਬਣਦੀ ਹੈ ਕਿ ਜਲੰਧਰ ਦੇ ਵਿੱਚੋਂ ਇਹਨਾਂ ਨੂੰ ਸਾਰਿਆਂ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਤੇ ਉੱਥੋਂ ਚਰਨਜੀਤ ਚੰਨੀ ਨੇ ਜਿਹੜੇ ਜਿੱਤ ਜਾਂਦੇ ਨੇ। ਜੇਕਰ ਮੈਂ ਦੁਬਾਰਾ ਚੋਣਾਂ ਦੀ ਗੱਲ ਕਰਾਂ ਜਿਹੜੀਆਂ ਹੋਈਆਂ ਨੇ, ਇਹ ਤੀਜੀ ਚੋਣ ਜਲੰਧਰ ਵਿੱਚ ਹੋ ਰਹੀ ਹੈ, ਜਿਹੜੀ ਵੈਸਟ ਦੀ ਚੋਣ ਹੋ ਰਹੀ ਹੈ ਹੁਣ, ਇਹ ਤੀਜੀ ਚੋਣ ਹੈ, ਕਿਉਂਕਿ ਪਹਿਲਾਂ ਜਿਮਨੀ ਚੋਣ ਹੋਈ, ਉਸ ਤੋਂ ਬਾਅਦ ਜਨਰਲ ਚੋਣ ਹੋਈ ਤੇ ਹੁਣ ਤੀਜੀ ਜਿਮਨੀ ਚੋਣ ਐਮਐਲਏ ਦੀ ਚੋਣਾਂ ਨੂੰ ਲੈ ਕੇ ਹੋ ਰਹੀ ਹੈ। ਮਹਿੰਦਰ ਭਗਤ ਨੂੰ ਆਮ ਆਦਮੀ ਪਾਰਟੀ ਨੇ ਉਤਾਰਿਆ, BJP ਨੇ ਸ਼ੀਤਲ ਅੰਗੁਰਾਲ ਨੂੰ ਉਤਾਰਿਆ, ਤਾਂ ਉਹਨਾਂ ਦੀ ਪ੍ਰੀਖਿਆ ਦੀ ਘੜੀ ਹੈ, ਕਿਉਂਕਿ ਜਿਹੜੇ ਸ਼ੀਤਲ ਅੰਗੁਰਾਲ ਨੇ ਉਹ ਐਮਐਲਏ ਸੀਗੇ ਇਸ ਸੀਟ ਤੋਂ, ਅਸਤੀਫਾ ਭੇਜਦੇ ਨੇ, ਉਹ ਪ੍ਰਵਾਨ ਨਹੀਂ ਹੁੰਦਾ, ਪਰ ਜਦੋਂ ਉਹਨਾਂ ਨੇ ਵਾਪਸ ਮੰਗਿਆ ਅਸਤੀਫਾ ਤਾਂ ਉੱਧਰਲੇ ਸਪੀਕਰ ਪ੍ਰਵਾਨ ਕਰ ਲੈਂਦੇ ਨੇ ਵੀ ਅਸੀਂ ਅਸਤੀਫਾ ਪ੍ਰਵਾਨ ਕਰ ਰਹੇ ਹਾਂ, ਤੇ ਉਸ ਤੋਂ ਬਾਅਦ ਫਿਰ 6 ਮਹੀਨੇ ਦੇ ਅੰਦਰ ਚੋਣ ਕਮਿਸ਼ਨ ਨੂੰ ਚੋਣ ਕਰਵਾਉਣੀ ਪੈਂਦੀ ਹੈ ਜੇਕਰ ਕੋਈ ਸੀਟ ਖਾਲੀ ਹੁੰਦੀ ਹੈ। ਜਿਮਨੀ ਚੋਣਾਂ ਕਿਉਂ ਹੁੰਦੀਆਂ ਨੇ? ਕਿਸੇ ਉਮੀਦਵਾਰ ਦਾ ਦੇਹਾਂਤ ਹੋ ਜਾਵੇ, ਅਚਾਨਕ ਕੋਈ ਇੱਦਾਂ ਦੀ ਘਟਨਾ ਵਾਪਰ ਜਾਵੇ ਜਾਂ ਕੋਈ ਅਸਤੀਫਾ ਦੇ ਦੇਵੇ, ਕੋਈ ਇੱਦਾਂ ਦਾ ਮਤਲਬ ਕੋਈ ਟ੍ਰੈਜਡੀ ਵਾਪਰਦੀ ਹੈ, ਤਾਂ ਫਿਰ ਜਿਮਨੀ ਚੋਣਾਂ ਜਿਹੜੀ ਹੁੰਦੀ ਹੈ ਸੀਟ ਖਾਲੀ ਹੋਣ ਦੇ ਜਿਹੜੇ ਕਹਿ ਲਈਏ ਸੰਦਰਭ ਦੇ ਵਿੱਚ। ਤਾਂ ਇਹ ਜਿਹੜੀ ਜਿਮਨੀ ਚੋਣ ਹੈ ਬਹੁਤ ਅਹਿਮ ਹੈ ਆਮ ਆਦਮੀ ਪਾਰਟੀ ਵਾਸਤੇ ਵੀ, ਕਿਉਂਕਿ ਉਹਨਾਂ ਦੇ 60 ਐਮਐਲਏ ਹਾਰ ਚੁੱਕੇ ਨੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ, ਉਹਨਾਂ ਵਾਸਤੇ ਵੀ ਅਹਿਮ ਹੈ। ਦੂਜੇ ਪਾਸੇ BJP ਵਾਸਤੇ ਵੀ ਅਹਿਮ ਹੈ, ਕਿਉਂਕਿ BJP ਜਿਵੇਂ ਰਵਨੀਤ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਹੈ ਤੇ ਇਸ ਕਰਕੇ ਫਿਰ ਉਹਨਾਂ ਨੂੰ ਅੱਗੇ ਆਪਣਾ ਰਾਹ ਪੱਧਰਾ ਕਰਨਾ ਚਾਹੁੰਦੇ ਨੇ 27 ਦੀਆਂ ਚੋਣਾਂ ਵਿੱਚ, ਇਸ ਕਰਕੇ ਉਹਨਾਂ ਵਾਸਤੇ ਵੀ ਪ੍ਰੀਖਿਆ ਦੀ ਘੜੀ ਹੈ। ਜੇ ਇਹ ਚੋਣ ਜਿਮਨੀ ਚੋਣਾਂ ਜਿੱਤ ਸਕਦੇ ਨੇ, ਇਹਨਾਂ ਦੇ ਐਮਐਲਏ ਬਣ ਸਕਦੇ ਨੇ, ਤਾਂ ਹੀ ਫਿਰ ਅੱਗੇ ਜਾ ਕੇ ਕੋਈ ਉਹਨਾਂ ਤੋਂ ਉਮੀਦ ਹੈ ਜਿਹੜੀ ਆਸ ਰੱਖੀ ਜਾ ਸਕਦੀ ਹੈ। ਪਰ ਬਾਕੀ ਪਾਰਟੀਆਂ, akalidal ਦੀ ਤਾਂ ਹਾਲਤ ਬਿਲਕੁਲ ਠੀਕ ਨਹੀਂ ਹੈਗੀ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ, Sukhbirbadal ਵੀ ਮੰਨਦੇ ਨੇ। ਰਹੀ ਗੱਲ congress ਦੀ, ਤੇ congress ਦੇਖਣਾ ਹੋਏਗਾ ਕਿ ਕਿਹੜਾ ਚਿਹਰਾ ਹੁਣ ਚੋਣ ਮੈਦਾਨ ਦੇ ਵਿੱਚ ਉਤਾਰਦੀ ਹੈ। ਜੇਕਰ congress ਕਿਸੇ ਵੱਡੇ ਚਿਹਰੇ ਨੂੰ ਮੈਦਾਨ ਦੇ ਵਿੱਚ ਉਤਾਰਦੀ ਹੈ ਤਾਂ ਫਿਰ ਸਥਿਤੀ ਹੈ ਜਿਹੜੀ ਹੋਰ ਰੋਮਾਂਚਕ ਬਣ ਜਾਊਗੀ ਕਿ ਮੁਕਾਬਲਾ ਜਿਹੜਾ ਉਹ ਕਿਸ ਤਰੀਕੇ ਦਾ ਰਹਿ ਸਕਦਾ ਹੈ, ਕਿਉਂਕਿ ਜਿਹੜੀਆਂ ਮੁੱਖ ਪਾਰਟੀਆਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜਿਹਦੇ ਵਿੱਚ akalidal, BJP, Aam Aadmi party ਤੇ congress, ਚਾਰ ਮੁੱਖ ਪਾਰਟੀਆਂ ਨੇ। akalidal ਹਾਲਾਂਕਿ ਗ੍ਰਾਫ ਬਿਲਕੁਲ ਥੱਲੇ ਚਲਾ ਗਿਆ, BJP ਤੋਂ ਵੀ ਥੱਲੇ ਚਲਾ ਗਿਆ, ਤਾਂ ਹੁਣ ਇਹਦੇ ਵਿੱਚੋਂ ਦੇਖਣਾ ਹੈ ਵੀ ਮੁਕਾਬਲਾ ਕਿਸ ਤਰੀਕੇ ਦਾ ਰਹਿੰਦਾ। ਭਗਵੰਤ ਮਾਨ ਇੱਕ ਵੱਡਾ ਚਿਹਰਾ ਮੁੱਖ ਮੰਤਰੀ punjab ਦੇ, ਉਹ ਵੀ ਸਪੋਰਟ ਕਰ ਰਹੇ ਨੇ ਇਸ ਵਾਰ ਭਗਵੰਤ ਮਾਨ ਵੀ।
ਤੁਹਾਡੇ ਮੁਤਾਬਿਕ ਵੀ BJP ਜਾਂ ਆਮ ਆਦਮੀ ਪਾਰਟੀ 'ਚ ਜਿਹੜੇ ਉਹਨਾਂ ਨੇ ਆਪਣੇ ਮੈਂਬਰ ਉਤਾਰੇ ਨੇ ਮੈਦਾਨ ਦੇ ਵਿੱਚ, ਉਹਨਾਂ ਦੇ ਵਿੱਚੋਂ ਕਿਹਦੀ, ਅਗਰ ਤੁਸੀਂ ਕਹਿੰਦੇ ਹੋ ਕਿ ਅਗਰ ਦੋਨਾਂ ਦੇ ਵਿੱਚੋਂ ਸਥਿਤੀ ਕਿਹਦੀ ਜ਼ਿਆਦਾ ਕਾਮਯਾਬੀ ਦੇ ਵਿੱਚ ਹੈ?
ਆਮ ਆਦਮੀ ਪਾਰਟੀ ਤੇ congress ਦੇ ਵਿੱਚੋਂ ਇਹ ਦੋਵਾਂ ਦੀ ਜੇਕਰ ਗੱਲ ਕਰੀਏ ਤਾਂ congress ਨੇ ਜੀ ਉਮੀਦਵਾਰ ਲਾ ਦੇਣਾ ਹੈ। BJP ਤੇ ਆਮ ਆਦਮੀ ਪਾਰਟੀ ਦਾ ਮੈਂ ਜ਼ਿਕਰ ਕਰ ਰਿਹਾ, ਇਹਦੇ ਵਿੱਚ ਸ਼ੀਤਲ ਅੰਗੁਰਾਲ ਇੱਕ ਚੱਲ ਨਾਮ ਸੀਗਾ, ਪਰ ਐਮਐਲਏ ਬਣ ਕੇ ਜਿਹੜੇ ਮਤਲਬ ਦਲ ਬਦਲੂ ਨੇ ਲੋਕ ਤਾਂ ਉਹਨਾਂ ਦੇ ਖਿਲਾਫ ਨੇ। ਹੁਣ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਤੋਂ ਐਮਐਲਏ ਬਣਦੇ ਨੇ ਬਾਈ 'ਚ, ਉਸ ਤੋਂ ਬਾਅਦ ਉਹ BJP ਚਲੇ ਜਾਂਦੇ ਨੇ, ਲੋਕ ਕੀ ਸੋਚਣਗੇ?
ਉਹਨਾਂ ਕਰਕੇ ਜਿਮਨੀ ਚੋਣ ਹੋ ਰਹੀ ਹੈ, ਉਹਨਾਂ ਦੇ ਅਸਤੀਫੇ ਕਰਕੇ, ਠੀਕ ਹੈ। ਪੈਸਾ ਤਾਂ ਲੋਕਾਂ ਦਾ ਖਰਾਬ ਹੋ ਰਿਹਾ ਨਾ ਚੋਣਾਂ ਦੇ ਉੱਤੇ ਬਾਰ-ਬਾਰ ਜਿਹੜੀਆਂ ਹੋ ਰਹੀਆਂ ਨੇ। ਜੇ ਤੁਸੀਂ ਉੱਧਰ ਗੱਲ ਕਰਦੇ ਹੋ ਆਮ ਆਦਮੀ ਪਾਰਟੀ ਦੀ, ਭਾਵੇਂ ਨਵਾਂ ਚਿਹਰਾ ਉਹਨਾਂ ਦਾ, ਪਰ ਸੀਐਮ ਭਗਵੰਤ ਮਾਨ ਇਸ ਵਾਰ ਖੁਦ ਮੈਦਾਨ 'ਚ ਨੇ। ਉਹਨਾਂ ਨੇ ਕਹਿੰਦੇ ਉੱਥੇ ਕੋਠੀ ਲੈਣੀ ਹੈ, ਜਲੰਧਰ ਦੇ ਵਿੱਚ ਲਈ ਹੈ ਕਿਰਾਏ ਤੇ, ਪਰਿਵਾਰ ਸਮੇਤ ਕੁਝ ਦਿਨ ਉੱਥੇ ਵੀ ਰਹਿਣਗੇ, ਖੁਦ ਚੋਣ ਪ੍ਰਚਾਰ ਕਰਨਗੇ। ਉਹਨਾਂ ਵਾਸਤੇ ਵੀ ਇਹ ਜਿਹੜੀ ਮੁਸ਼ਕਲ ਘੜੀ ਹੈ, ਕੰਪੀਟੀਸ਼ਨ ਦੀ ਘੜੀ, ਭਾਵੇਂ ਇਹਨਾਂ ਚੋਣਾਂ 'ਚ ਨਜ਼ਰ ਆਊਗੀ, ਪਰ ਉੱਧਰ ਭਗਵੰਤ ਮਾਨ ਦੀ ਵੀ ਮੁੱਛ ਦਾ ਸਵਾਲ ਹੈ। ਦੂਜੇ ਪਾਸੇ ਦੂਜੀਆਂ ਪਾਰਟੀਆਂ ਵੀ ਕਿਤੇ ਨਾ ਕਿਤੇ, ਜਿਵੇਂ ਹੁਣ congress ਨੇ 7 ਸੀਟਾਂ ਖੜੀਆਂ ਨੇ ਲੋਕ ਸਭਾ ਚੋਣਾਂ ਦੇ ਵਿੱਚ, ਤਾਂ congress ਵੀ ਪੂਰੀ ਕੋਸ਼ਿਸ਼ ਕਰੂਗੀ ਕਿ ਜਿਹੜੀ ਸੀਟ ਹੈ ਉਹ ਲੈ ਕੇ ਜਾਈ ਜਾਵੇ। ਪਹਿਲਾਂ ਆਮ ਆਦਮੀ ਪਾਰਟੀ ਕੋਲ ਸੀਗੀ, ਤਾਂ ਉਹ ਵੀ ਚਾਹੁੰਦੇ ਨੇ ਕਿ ਸਾਡੀਆਂ 92 ਚੋਂ ਸੀਟਾਂ ਘੱਟ ਰਹੀਆਂ ਨੇ, ਤਾਂ ਸਾਡੇ ਕੋਲ ਆਵੇ ਸੀਟ। ਪਰ ਹੁਣ ਇਹ ਫੈਸਲਾ ਲੋਕਾਂ ਨੇ ਕਰਨਾ ਹੈ ਕਿ ਉਹਨਾਂ ਨੇ ਜਿਹੜਾ ਦਲ ਬਦਲੂ ਚਿਹਰਾ ਉਹਨੂੰ ਜਿਤਾਉਣਾ ਹੈ ਜਾਂ ਦੂਜੇ ਚਿਹਰੇ, ਕਿਉਂਕਿ ਉਦੋਂ ਤੱਕ ਗੱਲ ਕਲੀਅਰ ਨਹੀਂ ਹੋ ਸਕਦੀ ਜਦੋਂ ਤੱਕ ਬਾਕੀ ਚਿਹਰੇ ਮੈਦਾਨ ਦੇ ਵਿੱਚ ਨਹੀਂ ਆਉਂਦੇ, ਉਮੀਦਵਾਰਾਂ ਦਾ ਐਲਾਨ ਨਹੀਂ ਹੁੰਦਾ।
ਉਮੀਦ ਹੈ ਕਿ ਤੁਸੀਂ ਪ੍ਰੋਗਰਾਮ ਨੂੰ ਪਸੰਦ ਕਰੋਗੇ। ਫਿਲਹਾਲ ਲਈ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।